ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਤਰਵਿੰਦਰ ਕੌਰ ਹੈ, ਮੈਂ ਇੱਕ ਟੀਚਰ ਹਾਂ। ਮੈਂ ਮਾਡਰਨ ਵੈਲੀ ਦੀ ਰਹਿਣ ਵਾਲੀ ਹਾਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਜਦੋਂ ਤੋਂ ਇੱਥੇ ਯੋਗ ਸ਼ੁਰੂ ਹੋਇਆ ਮਾਡਰਨ ਵੈਲੀ ਦੇ ਵਿੱਚ, ਅਸੀਂ ਉਦੋਂ ਤੋਂ ਹੀ ਆ ਰਹੇ ਹਾਂ ਤੇ ਮੈਨੂੰ ਇਹਦਾ ਬਹੁਤ ਬੈਨੀਫਿਟ ਹੋਇਆ। ਇਹਦੇ ਨਾਲ ਮੇਰਾ weight lose ਹੋਇਆ ਤੇ ਕਿ ਮੈਨੂੰ ਥਾਇਰਾਇਡ ਦੀ ਸਮੱਸਿਆ ਸੀ, ਉਹ ਵੀ ਬਿਲਕੁਲ ਖਤਮ ਹੋਣ ਵਾਲੀ ਹੈ। ਇਹ ਲਾ ਲਓ ਕਿ ਖਤਮ ਹੀ ਹੋ ਚੁੱਕੀ ਆ।
ਤੁਹਾਨੂੰ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹਰਮਨ ਹੈ, ਮੇਰੀ ਉਮਰ ਪੰਦਰਾਂ ਸਾਲ ਹੈ। ਮੈਂ ਪਿਛਲੇ ਦੋ ਮਹੀਨਿਆਂ ਤੋਂ ਯੋਗਾ ਕਰ ਰਹੀ ਹਾਂ। ਉਰੇ ਦਾ ਮਾਹੌਲ ਬਹੁਤ ਵਧੀਆ ਹੈ। ਪਹਿਲਾਂ ਘਰ ਰਹਿੰਦੀ ਸੀਗੀ, ਕੋਈ ਗੇਮ ਨਹੀਂ ਕਰਦੀ ਸੀਗੀ ਜਾਂ ਯੋਗਾ ਵਗੈਰਾ, ਵਾਰਮ ਅਪ ਨਹੀਂ ਹੁੰਦਾ ਸੀਗਾ। ਜਦ ਉਰੇ ਆਉਂਦੇ ਹਾਂ, ਬਾਡੀ ਰਿਲੈਕਸ ਹੋ ਜਾਂਦੀ ਹੈ।
ਤੇ ਜਿਹੜਾ ਸਾਡਾ ਇੱਥੇ ਯੋਗਾ ਹੋ ਰਿਹਾ, ਬਹੁਤ ਵਧੀਆ ਹੋ ਰਿਹਾ। ਰਿਤਿਕਾ ਮੈਮ ਆਉਂਦੇ ਨੇ, ਸਾਨੂੰ ਸਿਖਾਉਂਦੇ ਨੇ, ਅਸੀਂ ਬਹੁਤ ਕੁਝ ਸਿੱਖਦੇ ਹਾਂ ਤੇ ਸਾਨੂੰ ਵਧੀਆ ਲੱਗਦਾ। ਸਾਡਾ ਮਾਈਂਡ ਔਰ ਬਾਡੀ ਫਰੈਸ਼ ਹੁੰਦੀ ਆ, ਅਸੀਂ ਐਕਟਿਵ ਹੁੰਦੇ ਆ, ਲੱਗਦਾ ਕਿ ਸਟ੍ਰੈਸ ਬਿਲਕੁਲ ਰਿਲੀਜ਼ ਹੋ ਚੁੱਕਿਆ।
ਉਰੇ ਸਾਨੂੰ ਰਿਤਿਕਾ ਮੈਮ ਕਰਵਾਉਂਦੇ ਆ, ਉਹ ਬਹੁਤ ਵਧੀਆ ਕਰਵਾਉਂਦੇ ਆ। ਉਹਨਾਂ ਨੇ ਸਾਨੂੰ ਚਾਰਟ ਵੀ ਬਣਾ ਕੇ ਦੱਸਿਆ ਵੇ ਕਿ ਆਹ ਕਰਨਾ, ਆਹ ਖਾਣਾ ਹੈ, ਆਹ ਪੀਣਾ ਹੈ, ਤਾਂ ਉਹਦੇ ਲਈ ਮਤਲਬ ਬਹੁਤ ਬੈਨੀਫਿਟ ਹੋ ਰਿਹਾ।
ਪਹਿਲਾਂ ਮੇਰਾ weight ਇੱਕ ਕਲਾਸ ਇਨਕਰੀਜ਼ ਹੋ ਜਾਂਦਾ ਸੀ, ਕਦੇ ਲੂਜ਼ ਹੋ ਜਾਂਦਾ ਸੀ, ਪਰ ਹੁਣ ਇਹ ਸਮੱਸਿਆ ਮੇਰੀ ਬਹੁਤ ਜ਼ਿਆਦਾ ਘਟ ਗਈ ਹੈ। ਅਸੀਂ ਇੱਥੇ ਆਉਂਦੇ ਹਾਂ, ਸਾਡਾ ਮਾਈਂਡ ਵੀ ਫਰੈਸ਼ ਹੁੰਦਾ ਤੇ ਸਾਡੀ ਬਾਡੀ ਵੀ ਫਰੈਸ਼ ਹੁੰਦੀ ਹੈ, ਅਸੀਂ ਐਕਟਿਵ ਹੁੰਦੇ ਹਾਂ। ਅਸੀਂ ਡੇਲੀ ਆ ਕੇ ਇੱਥੇ ਨਵੀਂ ਨਵੀਆਂ ਗੱਲਾਂ, ਮਤਲਬ ਕਿ ਆਪਣੇ ਫਰੈਂਡ ਸਰਕਲ ਨਾਲ ਆਪਣੇ ਦੁੱਖ ਸੁੱਖ ਵੀ ਸਾਂਝੇ ਕਰਦੇ ਆ। ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਉਹਨਾਂ ਨੇ ਸਾਡੇ ਲਈ ਇਹ ਚੀਜ਼ ਦਾ ਪ੍ਰਬੰਧ ਕੀਤਾ ਜਿਹਦਾ ਸਾਨੂੰ ਬੈਨੀਫਿਟ ਮਿਲ ਰਿਹਾ।